ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv। ਜੈ ਸ੍ਰੀ ਰਾਮ ਸੇਵਾ ਸਮਿਤੀ (ਰਜਿ.) ਨਾਭਾ ਵੱਲੋਂ ਲਗਾਇਆ ਗਿਆ ਖੂਨਦਾਨ ਕੈਂਪ। ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਕੀਤਾ ਗਿਆ ਇਹ ਵਿਸ਼ੇਸ਼ ਉਪਰਾਲਾ। ਜੈ ਸ੍ਰੀ ਰਾਮ ਸਮਿਤੀ (ਰਜਿ.) ਨਾਭਾ ਵੱਲੋਂ ਥੈਲੇਸੀਮੀਆ ਪੀੜਤ ਬੱਚਿਆਂ ਲਈ ਵਿਸ਼ੇਸ਼ ਉਪਰਾਲੇ ਤਹਿਤ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਸ਼ਿਵ ਮੰਦਰ, ਹੀਰਾ ਮਹਿਲ, ਨਾਭਾ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਰਜਿੰਦਰਾ ਹਸਪਤਾਲ ਪਟਿਆਲਾ ਵੱਲੋਂ ਬਲੱਡ ਬੈਂਕ ਟੀਮਾਂ ਸਹਿਯੋਗ ਲਈ ਆਈਆਂ। ਇਸ ਮੌਕੇ ਪ੍ਰਧਾਨ ਮੋਹਿਤ ਕੁਮਾਰ ਅਰੋੜਾ ਅਤੇ ਉਹਨਾਂ ਦੀ ਟੀਮ ਦੇ ਸਮੂਹ ਮੈਂਬਰ ਹਾਜ਼ਰ ਸਨ। ਉਹਨਾਂ ਕਿਹਾ ਕਿ ਬਿਹਤਰ ਸਮਾਜ ਦੀ ਸਿਰਜਣਾ ਬੱਚਿਆਂ ਦੁਆਰਾ ਹੀ ਸਿਰਜੀ ਜਾਂਦੀ ਹੈ, ਇਸ ਲਈ ਭਵਿੱਖ ਵਿੱਚ ਵੀ ਉਹ ਅਜਿਹੇ ਵਿਸ਼ੇਸ਼ ਉਪਰਾਲੇ ਕਰਦੇ ਰਹਿਣਗੇ। ਉਹਨਾਂ ਨੇ ਬਲੱਡ ਬੈਂਕ ਟੀਮਾਂ, ਡਾਕਟਰਜ਼ ਅਤੇ ਡੋਨਰਜ਼ ਦਾ ਵਿਸ਼ੇਸ਼ ਧੰਨਵਾਦ ਕੀਤਾ ਅਤੇ ਖੂਨਦਾਨ ਕਰਨ ਵਾਲਿਆਂ ਨੂੰ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ।
ਜੈ ਸ਼੍ਰੀ ਰਾਮ ਜੀ। ਇਹ ਸਾਡਾ ਜੈ ਥੈਲਸੀਮੀਆ ਦਾ ਦੂਸਰਾ ਕੈਂਪ ਹੈ ਜੀ। ਵੈਸੇ ਸਾਡਾ ਇਹ ਤੀਸਰਾ ਬਲੱਡ ਕੈਂਪ ਚੱਲ ਰਿਹਾ ਜੀ ਇਸ ਟਾਈਮ।
ਠੀਕ ਹੈ। ਇਹ ਕਿਹੜੇ ਬੱਚਿਆਂ ਨੂੰ?
ਥੈਲਸੀਮੀਆ ਜਿਹੜੇ ਬੱਚੇ ਨੇ ਜੀ, ਉਹਨਾਂ ਦੇ ਲਈ ਸਪੈਸ਼ਲ ਜੀ ਸਾਡਾ ਕੈਂਪ ਲਗਾਇਆ ਜਾ ਰਿਹਾ ਹੈ। ਬਾਕੀ ਹੁਣ ਅੱਗੇ ਤੋਂ ਸਾਡਾ ਇਹ ਟੀਚਾ ਵੀ ਇਹਨਾਂ ਦਾ ਥੈਲਸੀਮੀਆ ਦੇ ਬੱਚਿਆਂ ਦੇ ਲਈ ਵੀ 6 ਮਹੀਨੇ ਬਾਅਦ ਇੱਕ ਕੈਂਪ ਕਰ ਦਿਆ ਕਰੀਏ।
6 ਮਹੀਨੇ, ਸਾਲ 'ਚ ਦੋ ਕਰ?
ਹਾਂਜੀ। ਹਾਂਜੀ, ਸਾਲ ਦੇ ਵਿੱਚ ਦੋ ਜੀ।
ਠੀਕ। ਕੀ ਨਾਮ ਹੈ ਜੀ?
ਮੇਰਾ ਸੁਖਚੈਨ ਸਿੰਘ ਜੀ।
ਕੀ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ।
ਹਾਂਜੀ।
ਜਿਹੜਾ ਬਲੱਡ ਦਾਨ ਕਰ ਰਹੇ ਹੋ, ਕਿੰਨੀ ਵਾਰ ਕਰ ਰਹੇ ਹੋ?
ਸਰ, ਇਹ ਮੈਂ ਪੰਜਵੀਂ ਛੇਵੀਂ ਵਾਰ ਕਰ ਰਿਹਾ ਜੀ।
ਠੀਕ ਹੈ। ਕਦੇ ਵੀਕਨੈਸ ਤਾਂ ਨਹੀਂ ਮਹਿਸੂਸ?
ਨਾ ਨਾ, ਕੋਈ ਦਿੱਕਤ ਨਹੀਂ ਜੀ, ਸਾਨੂੰ ਤਾਂ ਬੜਾ ਮਾਣ ਮਹਿਸੂਸ ਹੁੰਦਾ।
ਠੀਕ ਹੈ।
ਹਾਂਜੀ।
ਇਹ ਅੱਜ ਸਾਡੀ ਜੈ ਸ਼੍ਰੀ ਰਾਮ ਸੇਵਾ ਸਮਿਤੀ, ਜਿਹੜੀ ਸ਼ੁਰੂ ਤੋਂ ਹੀ ਸਮਾਜ ਭਲਾਈ ਦੇ ਕਾਰਜ, ਜਿੱਦਾਂ ਗਊਆਂ ਦੀ ਸੇਵਾ ਕਰਨਾ, ਬੀੜ 'ਚ ਚਾਰਾ ਪਾਉਣਾ, ਬਾਂਦਰਾਂ ਦੀ ਸੇਵਾ ਕਰਨਾ, ਬਹੁਤ ਕਾਰਜ ਇਹੋ ਜਿਹੇ ਕਰਦੇ ਨੇ। ਅੱਧੇ ਤਾਂ ਇਹਨਾਂ ਦੇ ਪਤਾ ਵੀ ਨਹੀਂ ਲੱਗਦੇ, ਇਹੋ ਜਿਹੇ ਕਾਰਜ ਕਰਦੇ ਨੇ ਜਿਹੜੇ ਧਰਮ ਦੇ ਲਈ ਜਾਂ ਸਮਾਜ ਦੇ ਲਈ ਬਹੁਤ ਲੋੜਵੰਦ ਨੇ, ਜ਼ਰੂਰੀ ਨੇ। ਅੱਜ ਇਹਨਾਂ ਨੇ ਤੀਜੀ ਵਾਰ ਬਲੱਡ ਦਾ ਕੈਂਪ ਲਗਾਇਆ ਹੈ, ਜੋ ਥੈਲੇਸੀਮੀ ਬੱਚਿਆਂ ਦੇ ਲਈ ਦੂਜੀ ਵਾਰ ਹੈ ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਕਿਉਂਕਿ ਇਹਨਾਂ ਬੱਚਿਆਂ ਦਾ ਬਲੱਡ 6 ਮਹੀਨੇ 'ਚ ਜਾਂ ਸਾਲ 'ਚ ਬਹੁਤ ਵਾਰ, ਕਈ ਵਾਰ ਲੱਗਦਾ, ਸਾਨੂੰ ਵੀ ਕਾਲਸ ਆਉਂਦੀ ਹੈ, ਜਿਵੇਂ ਅਸੀਂ ਐਮਰਜੈਂਸੀ ਅਰੇਂਜ ਕਰਦੇ ਹਾਂ, ਪਰ ਇਹਨਾਂ ਬੱਚਿਆਂ ਦੇ ਲਈ ਬਲੱਡ ਦਾ ਕੈਂਪ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਲਈ ਪਹਿਲਾਂ ਹੀ ਕੋਟਾ ਉੱਤੇ ਹੋਵੇ ਤਾਂ ਹੀ ਦੇ ਸਕਦੇ ਨੇ ਉਹ। ਤੇ ਸਾਡੇ ਜੈ ਸ਼੍ਰੀ ਰਾਮ ਸੇਵਾ ਸਮਿਤੀ ਦੇ ਪ੍ਰਧਾਨ ਮੋਹਿਤ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਦਾ ਇਹ ਬਹੁਤ ਵੱਡਾ ਉਪਰਾਲਾ ਹੈ, ਜੋ ਅੱਜ ਉਹਨਾਂ ਨੇ ਕੈਂਪ ਲਾ ਕੇ ਨਾਭਾ ਦੇ ਸ਼ਿਵ ਮੰਦਿਰ 'ਚ ਮਤਲਬ ਬਹੁਤ ਹੀ ਧਰਮ ਦਾ, ਸਮਾਜ ਦਾ ਐਡਾ ਵਧੀਆ ਕਾਰਜ ਕੀਤਾ ਹੈ, ਜੋ ਸ਼ਲਾਘਾਯੋਗ ਹੈ। ਤੇ ਅਸੀਂ ਆਪਣੇ ਵੱਲੋਂ ਵੀ ਇਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ, ਜੋ ਅੱਜ ਇਹਨਾਂ ਨੇ ਇਹ ਐਡਾ ਬੜਾ ਕਦਮ ਉਲੀਕਿਆ।
ਭੱਲਾ ਸਾਹਿਬ, ਕੀ ਕਹਿਣਾ ਚਾਹੁੰਦੇ?
ਅੱਜ ਜੀ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜੀ ਅੱਜ ਇਹ ਤੀਸਰਾ ਕੈਂਪ, ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ। ਵੈਸੇ ਸਮਾਜ ਭਲਾਈ ਦੇ ਕੰਮ ਬਹੁਤ ਕਰਦੇ ਨੇ ਇਹ, ਔਰ ਮੈਂ ਅੱਜ ਫਸਟ ਟਾਈਮ ਇੱਥੇ ਆਇਆ ਔਰ ਆ ਕੇ ਬੜਾ ਮਨ ਖੁਸ਼ ਹੋਇਆ ਹੈ ਕਿ ਕਿਸ ਤਰੀਕੇ ਨਾਲ ਮੋਹਿਤ ਅਰੋੜਾ ਜੀ ਦੀ ਅਗਵਾਈ ਵਿੱਚ, ਪ੍ਰਧਾਨ ਜੀ ਦੀ ਅਗਵਾਈ ਵਿੱਚ ਸਾਰੇ ਵਰਕਰਸ ਬੜਾ ਕੰਮ ਕਰ ਰਹੇ ਨੇ ਔਰ ਡੋਨਰਸ ਜਿਹੜੇ ਆਏ ਨੇ, ਉਹਨਾਂ ਨੂੰ ਬੜੀ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ ਜੋ ਵੀ ਹੈ। ਲੇਕਿਨ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਸਮਾਜ ਲਈ, ਔਰ ਜੋ ਕੋਈ ਪੇਸ਼ੈਂਟ ਹੈ, ਜਿਵੇਂ ਭਵੇਸ਼ ਭਾਸੀ ਜੀ ਨੇ ਦੱਸਿਆ ਕਿ ਬਲੱਡ ਦੀ ਅੱਜਕੱਲ੍ਹ ਸਾਡੇ ਬਹੁਤ, ਪ੍ਰਮਾਤਮਾ ਨਾ ਕਰੇ, ਬਹੁਤ ਲੋੜ ਪੈਂਦੀ ਰਹਿੰਦੀ ਹੈ। ਔਰ ਅੱਜ ਇੱਥੇ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜੋ ਇਹ ਕਾਰਜ ਕੀਤਾ ਗਿਆ ਹੈ, ਮੈਂ ਉਸ ਦੀ ਲੱਖ ਲੱਖ ਵਧਾਈ ਦਿੰਦਾ। ਇਹ ਬੱਚੇ ਜ਼ਿੰਦਗੀ 'ਚ ਤਰੱਕੀਆਂ ਕਰਨ।
ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਇਹ ਜੈ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਅੱਜ ਤੀਸਰਾ ਕੈਂਪ ਲਗਾਇਆ ਜਾ ਰਿਹਾ ਬਲੱਡ ਡੋਨੇਸ਼ਨ ਦਾ ਤੇ ਦੂਸਰਾ ਕੈਂਪ ਥੈਲੇਸੀਮੀਆ ਵਾਸਤੇ ਹੈ। ਇਹ ਜਿਹੜੇ ਬੱਚੇ ਇਸ ਥੈਲੇਸੀਮੀਆ ਦੀ ਬਿਮਾਰੀ ਨਾਲ ਪੀੜਿਤ ਹੁੰਦੇ ਨੇ, ਸਿਰਫ ਸਪੈਸ਼ਲ ਉਹਨਾਂ ਬੱਚਿਆਂ ਵਾਸਤੇ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਇਹ ਰਜਿੰਦਰਾ ਹਸਪਤਾਲ ਤੋਂ ਪਟਿਆਲਾ ਤੋਂ ਟੀਮ ਆਈ ਹੈ। ਠੀਕ ਹੈ, ਸਾਰਾ ਬਲੱਡ ਉੱਥੇ ਲੈ ਕੇ ਜਾਇਆ ਜਾਏਗਾ। ਉੱਥੇ ਇੱਕ ਸਪੈਸ਼ਲ ਵਾਰਡ ਬਣਿਆ ਹੋਇਆ ਹੈ ਥੈਲੇਸੀਮੀਆ ਦੇ ਬੱਚਿਆਂ ਦਾ, ਜਿੱਥੇ ਸਪੈਸ਼ਲ ਬੱਚੇ ਆਉਂਦੇ ਨੇ ਇਸ ਬਿਮਾਰੀ ਨਾਲ ਪੀੜਿਤ, ਉਹਨਾਂ ਨੂੰ ਹੀ ਬਲੱਡ ਲੱਗੇਗਾ ਸਾਰਾ ਇਹ। ਠੀਕ ਹੈ, ਬਹੁਤ ਵਧੀਆ ਕਾਰਜ ਹੈ।
ਆਮ ਖੂਨਦਾਨ ਕੈਂਪ ਹੁੰਦੇ ਨੇ, ਉਹ ਤੋਂ ਹਟ ਕੇ ਆ ਥੋੜ੍ਹਾ।
ਹਾਂ, ਉਹ ਤੋਂ ਹਟ ਕੇ ਆ। ਆਮ ਖੂਨ ਵਾਲੇ ਕੈਂਪ ਹੁੰਦੇ ਨੇ, ਉਹ ਸਾਰੇ ਹਸਪਤਾਲ ਕੋਈ ਵੀ ਲੈ ਸਕਦਾ, ਪਰ ਇਹ ਕੁਝ ਸਪੈਸ਼ਲ ਆਪਣੇ ਹੁੰਦੇ ਨੇ ਡਿਪਾਰਟਮੈਂਟ ਥੈਲੇਸੀਮੀਆ ਵਾਲੇ, ਇਹ ਉਹਨਾਂ ਦੀ ਟੀਮ ਸਪੈਸ਼ਲ ਆਈ ਹੈ ਆਪਣੇ ਕੋਲ ਇਹ।
ਠੀਕ। ਨਮਸਕਾਰ।
ਨਮਸਕਾਰ ਜੀ।
ਮੈਡਮ, ਕਿਸ ਤਰ੍ਹਾਂ ਦਾ ਕੈਂਪ ਹੈ ਜੀ ਇਹ? ਥੈਲੇਸੀਮੀਆ ਦੀ ਬਿਮਾਰੀ ਦੇ ਜਿਹੜੇ ਲੱਛਣ ਹੁੰਦੇ ਨੇ, ਕਿਵੇਂ ਪਤਾ ਲੱਗਦਾ, ਪ੍ਰੋਬਲਮ ਕਿੱਥੋਂ ਸਟਾਰਟ ਹੁੰਦੀ?
ਐਕਚੁਅਲੀ ਜੀ ਥੈਲੇਸੀਮੀਆ ਮਤਲਬ ਪੰਜਾਬ 'ਚ ਕਾਫੀ ਜ਼ਿਆਦਾ ਪ੍ਰੋਬਲਮ ਹੈਗੀ ਆ ਬੱਚਿਆਂ ਨੂੰ।
ਠੀਕ ਹੈ ਜੀ।
ਤੇ ਦੋ ਤਰ੍ਹਾਂ ਦਾ ਹੁੰਦਾ, ਮੇਜਰ ਤੇ ਮਾਈਨਰ। ਜਿਹੜੇ ਤਾਂ ਮਾਈਨਰ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਦਿੱਕਤ ਨਹੀਂ ਆਉਂਦੀ। ਬੇਸਿਕਲੀ ਦੋਨਾਂ 'ਚ ਹੀ ਬੱਚਿਆਂ ਦਾ ਵੀ ਜਿਹੜਾ HB ਹੈ ਨਾ, ਹੀਮੋਗਲੋਬਿਨ ਕਾਫੀ ਘੱਟ ਰਹਿ ਜਾਂਦਾ, ਬਣਦਾ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਬਲੱਡ ਚੜਵਾਉਣਾ ਪੈਂਦਾ ਬਾਰ-ਬਾਰ।
ਠੀਕ ਹੈ ਜੀ।
ਜਿਹੜੇ ਮੇਜਰ ਵਾਲੇ ਬੱਚੇ ਆ, ਉਹਨਾਂ ਨੂੰ ਅਸੀਂ ਮਹੀਨੇ 'ਚ ਦੋ ਦੋ ਵਾਰੀ ਵੀ ਚੜਵਾਉਂਦੇ ਹਾਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ।
ਠੀਕ ਹੈ ਜੀ।
ਠੀਕ ਹੈ, ਬੱਚੇ ਬਿਲਕੁਲ HB ਘੱਟ ਹੁੰਦਾ, ਕਈਆਂ ਨੂੰ ਪੀਲੀਆ ਵਗੈਰਾ ਵੀ ਹੁੰਦਾ।
ਠੀਕ ਹੈ ਜੀ।
ਤੇ ਉਹਦੇ ਕਰਕੇ ਮਤਲਬ ਉਹ ਪ੍ਰੋਨ ਹੁੰਦੇ ਆ, ਇਨਫੈਕਸ਼ਨਸ ਹੋਣ ਦੇ ਚਾਂਸਸ ਕਾਫੀ ਜ਼ਿਆਦਾ ਹੁੰਦੇ ਆ।
ਠੀਕ ਹੈ ਜੀ।
ਤੇ ਬੇਸਿਕਲੀ ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਮੇਜਰ ਵਾਲਿਆਂ ਨੂੰ।
ਠੀਕ ਹੈ ਜੀ। ਤੇ ਨੋਰਮਲ ਹੁੰਦੇ ਨੇ ਥੋੜ੍ਹੇ ਜਿਹੇ, ਉਹਨਾਂ ਨੂੰ ਬਲੱਡ ਕਿੰਨੇ ਟਾਈਮ 'ਚ ਲੱਗਦਾ?
ਜਿਹੜੇ ਮਾਈਨਰ ਵਾਲੇ ਆ, ਉਹਨਾਂ ਦਾ ਡਿਪੈਂਡ ਕਰਦਾ, ਵੈਸੇ ਜ਼ਰੂਰੀ ਨਹੀਂ ਹੈ ਕਿ ਲੱਗੇ ਹੀ ਲੱਗੇ, 9 ਜਾਂ 10 ਗ੍ਰਾਮ ਉਹਨਾਂ ਦਾ ਰਹਿੰਦਾ ਹੀ ਹੁੰਦਾ।
ਠੀਕ ਹੈ। ਤੇ ਇਹਦੇ ਖੁਰਾਕ ਕੀ ਖਾਣੀ ਪੈਂਦੀ ਹੈ ਕਿਸੇ ਬੱਚੇ ਨੂੰ ਜੇ ਪ੍ਰੋਬਲਮ ਹੋਵੇ?
ਜੇ ਉਸ ਤੋਂ ਹਾਂਜੀ, ਖੁਰਾਕ ਤਾਂ ਨਾਰਮਲ ਜਿੰਨਾ ਵੀ, ਹਾਂਜੀ।
ਠੀਕ ਹੈ, ਬਾਕੀ ਮੈਡੀਸਿਨ?
ਹਾਈ ਆਇਰਨ ਵਗੈਰਾ ਤੇ ਉਹ, ਹਾਂਜੀ, ਬਾਕੀ ਮੈਡੀਸਿਨ ਤਾਂ ਉਹਨਾਂ ਨੂੰ ਚੱਲਦੀ।
ਤੁਸੀਂ ਪਟਿਆਲੇ ਕਿੱਥੋਂ ਆਏ?
ਰਜਿੰਦਰਾ ਹਸਪੀਟਲ।
ਕੀ ਨਾਮ ਹੈ?
ਡਾਕਟਰ ਲਵਲੀ।